ਸਤਿ ਸ੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਟਰੰਪ ਤੇ ਮਸਕ ਦੀ ਟੁੱਟ ਗਈ ਧੜਕ ਕਰਕੇ ਸਾਰਾ ਵਿਸ਼ਵ ਉਦੋਂ ਹੈਰਾਨ ਹੋ ਗਿਆ, ਜਦੋਂ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਅਤੇ ਵਿਸ਼ਵ ਦੇ ਸਭ ਤੋਂ ਅਮੀਰ ਐਲਨ ਮਸਕ ਦੇ ਡੂੰਘੇ ਅਤੇ ਪੱਕੇ ਗੱਠਜੋੜ ਦਾ ਸਪੇਸ ਐਕਸ ਕੰਪਨੀ ਸੰਬੰਧੀ ਸੁਪਰਸੋਨਿਕ ਉੱਡਣ ਖਟੋਲਾ ਅਚਾਨਕ ਅਰਸ਼ 'ਚ ਉਡਾਰੀ ਮਾਰਦਾ ਹਵਾ ਵਿੱਚ ਫੁੱਟ ਕੇ ਤੁੰਬਾ-ਤੁੰਬਾ ਹੋ ਗਿਆ। ਦਰਅਸਲ ਅਮਰੀਕਾ ਦਾ ਦੂਸਰੀ ਵਾਰ 47ਵੇਂ ਰਾਸ਼ਟਰਪਤੀ ਵਜੋਂ ਚੁਣਿਆ ਗਿਆ ਟਰੰਪ ਇੱਕ ਉੱਚ ਲਾਲਸਾਵਾਂ, ਉੱਚ ਇੱਛਾਵਾਂ ਅਤੇ ਮਾਨਸਿਕ ਤੌਰ 'ਤੇ ਸਿਰ ਫਿਰਿਆ ਇੱਕ ਅਜਿਹਾ ਖ਼ਤਰਨਾਕ ਵਿਅਕਤੀ ਹੈ, ਜੋ ਹਕੀਕਤ ਵਿੱਚ ਰਾਜ ਕਰਨ ਦੇ ਲਾਇਕ ਨਹੀਂ। ਉਸ ਦੇ ਕਰੀਬੀ ਰਿਸ਼ਤੇਦਾਰ ਤੇ ਸਟਾਫ਼ ਇਹ ਨਹੀਂ ਜਾਣਦਾ ਕਿ ਉਹ ਅਗਲੇ ਪਲ ਕੀ ਕਹਿ ਦਵੇ। ਉਸ ਦਾ ਪਹਿਲਾ 45ਵੇਂ ਰਾਸ਼ਟਰਪਤੀ ਵਜੋਂ ਕਾਰਜਕਾਲ 2011 ਤੋਂ 2017 ਬਹੁਤ ਹੀ ਉਥਲ-ਪੁਥਲ ਭਰਿਆ ਤੇ ਵਿਵਾਦਤ ਰਿਹਾ। ਦੋ ਵਾਰ ਉਹ ਮਹਾਂ ਦੋਸ਼ 'ਚੋਂ ਮਸਾਂ ਜਾਨ ਖਲਾਸੀ ਕਰਾ ਸਕਿਆ ਸੀ। ਇਹਨਾਂ ਵਿੱਚੋਂ ਸਭ ਤੋਂ ਵੱਡੇ ਸਰਮਾਏਦਾਰ ਸਨਅਤੀ ਤੇ ਰਾਸ਼ਟਰਪਤੀ ਟਰੰਪ ਵਾਂਗ ਉੱਚ ਲਾਲਸਾਵਾਂ ਰੱਖਣ ਵਾਲੇ ਐਲਨ ਮਸਕ, ਜੋ ਪਹਿਲਾਂ ਡੈਮੋਕ੍ਰੈਟਿਕ ਪਾਰਟੀ ਦੇ ਹਮਾਇਤੀ ਸਨ, 23 ਜੁਲਾਈ 2024 ਨੂੰ ਟਰੰਪ ਦੀ ਗੋਲੀਬਾਰੀ ਹਮਲੇ ਵਿੱਚੋਂ ਬਚ ਜਾਣ ਤੇ ਹਮਦਰਦੀ ਲਹਿਰ ਪੈਦਾ ਹੋਣ ਕਰਕੇ ਜਿੱਤਣ ਦੇ ਮੌਕੇ ਵਧਦੇ ਵੇਖ ਕੇ ਉਸ ਦਾ ਸਭ ਤੋਂ ਵੱਡਾ ਮੌਕਾਪ੍ਰਸਤ ਹਮਾਇਤੀ ਬਣ ਗਿਆ। ਉਸ ਦੀ ਚੋਣ ਮੁਹਿੰਮ 'ਤੇ ਅੰਨ੍ਹੇਵਾਹ ਧਨ, ਭਾਵ 288 ਮਿਲੀਅਨ ਡਾਲਰ ਖਰਚਦੇ। ਇੰਜ ਉਹ ਟਰੰਪ ਦਾ ਸਭ ਤੋਂ ਨੇੜਲਾ ਚਹੇਤਾ ਬਣ ਗਿਆ। ਨਵੰਬਰ 2024 ਦੀਆਂ ਰਾਸ਼ਟਰਪਤੀ ਚੋਣਾਂ ਵਿੱਚ ਟਰੰਪ ਦੀ ਜਿੱਤ ਹੋਈ। ਟਰੰਪ ਨਾਲ ਮਿਲ ਕੇ ਰੂਸ ਤੇ ਚੀਨ ਨੂੰ ਉਹਨਾਂ ਦੇ ਪ੍ਰਭਾਵੀ ਖੇਤਰਾਂ ਵਿੱਚ ਖੁੱਲ੍ਹ ਦਿੰਦੇ ਆਪ ਪੂਰੇ ਵਿਸ਼ਵ ਨਿਜ਼ਾਮ 'ਤੇ ਕਾਬਜ਼ ਹੋਣਾ। ਉਹ ਟਰੰਪ ਪ੍ਰਸ਼ਾਸਨ ਦੇ ਆਰਥਿਕ ਸਲਾਹਕਾਰ ਪੀਟਰ ਨਵਾਰੋ ਦੇ ਟੈਰਰ ਟੈਰਿਫ ਨਿਜ਼ਾਮ ਦੇ ਹੱਕ ਵਿੱਚ ਨਹੀਂ ਸਨ, ਬਲਕਿ ਇਸ ਨੂੰ ਉਹ ਆਪਣੀ ਗਲੋਬਲ ਸਰਦਾਰੀ ਵਿਰੋਧੀ ਮੰਨ ਰਹੇ ਸਨ। ਭਾਵੇਂ ਐਲਨ ਮਸਕ ਨੇ ਟਰੰਪ ਵੱਲੋਂ ਉਸ ਦੀ ਸਰਕਾਰੀ ਨਿਪੁੰਨਤਾ ਵਿਭਾਗ ਸੌਂਪਣ 'ਤੇ ਇਸ ਵਿੱਚ ਸੁਧਾਰ ਲਿਆਉਣ ਅਧੀਨ ਪੂਰੇ ਅਮਰੀਕੀ ਪ੍ਰਸ਼ਾਸਨ 'ਤੇ ਦਬਦਬਾ ਕਾਇਮ ਰੱਖਣ ਦਾ ਯਤਨ ਕੀਤਾ। ਟਰੰਪ ਦੇ ਵਾਈਟ ਹਾਊਸ ਤੇ ਓਵਲ ਦਫ਼ਤਰ ਤੋਂ ਇਲਾਵਾ ਪਰਿਵਾਰ ਸਮੇਤ ਉਸ ਦੇ ਸੌਣ ਵਾਲੇ ਕਮਰੇ ਤੱਕ ਪਹੁੰਚ ਬਣਾਈ। ਆਪਣੀਆਂ ਕੰਪਨੀਆਂ, ਖ਼ਾਸ ਕਰਕੇ ਸਪੇਸ ਐਕਸ ਤੇ ਟੈਸਲਾ ਲਈ ਵੱਡੀਆਂ ਸਬਸਿਡੀਆਂ ਪ੍ਰਾਪਤ ਕੀਤੀਆਂ। ਸਪੇਸ 'ਚ ਫਸੇ ਪੁਲਾੜ ਯਾਤਰੀ ਵਾਪਸ ਲਿਆਉਣ 'ਚ ਮਦਦ ਕਰਕੇ ਖੂਬ ਵਾਹੋ-ਵਾਹੀ ਪ੍ਰਾਪਤ ਕੀਤੀ। ਰਾਸ਼ਟਰਪਤੀ ਨੇ ਮਸਕ ਦੀ ਇਲੈਕਟ੍ਰਿਕ ਟੈਸਲਾ ਕਾਰ ਦਾ ਪੂਰੇ ਵਿਸ਼ਵ ਵਿੱਚ ਐਂਬੈਸਡਰ ਬਣਦੇ ਹੋਏ ਲਾਲ ਰੰਗ ਦੀ ਕਾਰ ਵੀ ਖਰੀਦੀ। ਖ਼ਬਰ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ।
ਸਾਧਨ ਡਬਲ।